ਉਤਪਤ 43, ਕਨਾਨ ਦੇਸ਼ ਉੱਤੇ ਕਾਲ ਬਹੁਤ ਹੀ ਭਿਆਨਕ ਹੋ ਗਿਆ। ਜਦੋਂ ਅੰਨ ਜਿਹੜਾ ਉਹ ਮਿਸਰ ਤੋਂ ਲਿਆਏ ਸਨ ਖਤਮ ਹੋ ਗਿਆ, ਖਤਮ ਤਾਂ ਹੋਣਾ ਹੀ ਸੀ ਥੋੜ੍ਹਾ, ਮਤਲਬ ਇੰਨਾ ਨਾ ਸੀ ਉਹਨਾਂ ਨੇ, ਜਿੱਦਾਂ ਜਦੋਂ ਕਾਲ ਆ ਉਹ ਤਾਂ ਮੁੱਕ ਜਾਣਾ ਬਹੁਤ ਛੇਤੀ, ਸੋ ਖਤਮ ਹੋ ਗਿਆ। ਤਦ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਆਖਿਆ ਕਿ ਮੁੜ ਕੇ ਸਾਡੇ ਲਈ ਕੁਝ ਅੰਨ ਮੁੱਲ ਲੈ ਆਓ। ਤਦ ਯਹੂਦਾ ਨੇ ਉਹਨੂੰ ਆਖਿਆ ਕਿ ਉਸ ਮਨੁੱਖ ਨੇ, ਮਤਲਬ ਯੂਸਫ ਨੇ, ਜਿਹੜਾ ਉਹਨਾਂ ਨੂੰ ਪਤਾ ਨਾ ਸੀ ਕਿ ਉਹ ਯੂਸਫ ਸੀ, ਉਸ ਮਨੁੱਖ ਨੇ ਸਾਨੂੰ ਚੇਤਾਵਨੀ ਦੇ ਕੇ ਆਖਿਆ ਸੀ ਕਿ ਜੇ ਤੁਹਾਡਾ ਭਰਾ ਤੁਹਾਡੇ ਨਾਲ ਨਾ ਹੋਵੇ, ਤੁਸੀਂ ਮੇਰਾ ਮੂੰਹ ਨਹੀਂ ਵੇਖੋਗੇ। ਸੋ ਜੇ ਤੂੰ ਸਾਡੇ ਭਰਾ ਨੂੰ ਸਾਡੇ ਨਾਲ ਭੇਜਦਾ ਆ ਤਾਂ ਅਸੀਂ ਤੇਰੇ ਨਾਲ ਤੇਰੇ ਲਈ ਅੰਨ ਮੁੱਲ ਲੈ ਆਉਂਗੇ, ਪਰ ਜੇ ਤੂੰ ਨਾ ਭੇਜੇਂਗਾ ਤਾਂ ਅਸੀਂ ਨਹੀਂ ਜਾਵਾਂਗੇ, ਕਿਉਂ ਜੋ ਉਸ ਮਨੁੱਖ ਨੇ ਸਾਨੂੰ ਆਖਿਆ ਸੀ ਕਿ ਜੇ ਤੁਹਾਡਾ ਭਰਾ ਤੁਹਾਡੇ ਨਾਲ ਨਾ ਹੋਵੇ, ਤੁਸੀਂ ਮੇਰਾ ਮੂੰਹ ਨਹੀਂ ਵੇਖੋਗੇ। ਸੋ ਯੂਸਫ ਨੇ ਇਹ ਇਹ ਮੰਗ ਰੱਖੀ ਹੋਈ ਸੀ ਕਿ ਜੇ ਤੁਸੀਂ ਮੁੜ ਕੇ ਆਉਣਾ ਆ, ਤੁਹਾਨੂੰ ਆਪਣਾ ਛੋਟਾ ਭਰਾ ਨਾਲ ਲਿਆਉਣਾ ਹੈ। ਤੇ ਯਾਕੂਬ ਆਪਣਾ ਸਭ ਤੋਂ ਛੋਟਾ ਨਹੀਂ ਉਹ ਭੇਜਣਾ ਚਾਹੁੰਦਾ, ਕਰਕੇ ਰਖੈਲ ਦਾ ਉਹ ਦੂਜਾ ਬੇਟਾ ਉਹਦੇ ਭਾਣੇ ਉਹੀ ਰਹਿ ਗਿਆ ਸੀ। ਓਕੇ, ਰੇਚਲ ਦਾ ਦੂਜਾ ਮੁੰਡਾ ਬੈਨਯਾਮਿਨ, ਕਿਉਂਕਿ ਉਹਦੇ ਭਾਣੇ ਯੂਸਫ ਮਰ ਗਿਆ ਸੀ। ਫਿਰ ਇੱਥੇ ਲਿਖਿਆ, ਇਸਰਾਏਲ ਨੇ ਆਖਿਆ, ਇਸਰਾਏਲ ਯਾਕੂਬ ਹੀ ਆ, ਤੁਸੀਂ ਕਿਉਂ ਮੇਰੇ ਨਾਲ ਇਹ ਬੁਰਾਈ ਕੀਤੀ ਕਿ ਉਸ ਮਨੁੱਖ ਨੂੰ ਦੱਸਿਆ ਕਿ ਸਾਡਾ ਇੱਕ ਹੋਰ ਭਰਾ ਵੀ ਹੈ? ਸੋ ਇਹ ਕਿੰਨੀ ਰੀਅਲ ਗੱਲ ਹੈ, ਰਾਈਟ, ਵੀ ਉਹਨੇ ਇਹ ਕਹੀ ਆ। ਬੇਸ਼ੱਕ ਉਹਨੂੰ ਵੀ ਪਤਾ ਹੈ ਕਿ ਉਹਨੂੰ ਉਹਨਾਂ ਨੂੰ ਕਿਹੜਾ ਪਤਾ ਸੀ ਕਿ ਉਹਨੇ ਇਦਾਂ ਕਰਨਾ ਆ। ਇਸਰਾਏਲ ਨੂੰ, ਯਾਕੂਬ ਨੂੰ ਵੀ ਇਹ ਪਤਾ ਆ, ਪਰ ਫਿਰ ਵੀ ਐਨ ਅਸੀਂ ਵੀ ਇਦਾਂ ਕਹੂੰਗੇ, ਬੇਸ਼ੱਕ ਸਾਨੂੰ ਪਤਾ ਆ ਵੀ ਉਹਨਾਂ ਦੀ ਗਲਤੀ ਨਹੀਂ, ਅਸੀਂ ਕਹੂੰਗੇ ਇਦਾਂ ਕਰਕੇ ਅਸੀਂ ਅੱਕੇ ਹਾਂ। ਸੋ ਇੱਥੋਂ ਦੁਬਾਰਾ ਸਾਨੂੰ ਦੱਸ ਕਿ ਜਿਹੜੀ ਬਾਈਬਲ ਆ ਉਹ ਸਿਰਫ ਇੱਕ ਸਟੋਰੀ ਨਹੀਂ, ਇਹ ਰੀਅਲ ਫੀਲਿੰਗਸ ਜਿਹੜੀਆਂ ਇਨਸਾਨ ਵਿੱਚ ਇੰਨੀਆਂ ਅਸਲੀ ਆ ਕਿ ਇਹ ਹੋਈਆਂ ਹੀ ਹੋਣੀਆਂ ਪੈਣੀਆਂ, ਰਾਈਟ? ਸੋ ਨਾ ਨਾ ਕਿ ਇਹ ਬਣਾਈਆਂ ਆ। I think ਮੇਰੀ ਉਮੀਦ ਹੈ ਕਿ ਤੁਸੀਂ ਇਹ ਗੱਲ ਨੂੰ ਸਮਝੇ। ਤਦ ਉਹਨਾਂ ਨੇ ਆਖਿਆ ਕਿ ਉਸ ਮਨੁੱਖ ਨੇ ਤੰਗ ਕਰ, ਇੱਥੇ ਲਿਖਿਆ ਆ, ਤੰਗ ਕਰਕੇ ਸਾਡੇ ਉੱਤੇ ਸਾਡੇ ਰਿਸ਼ਤੇਦਾਰਾਂ ਦੇ ਵਿਖੇ ਪੁੱਛਿਆ ਕਿ ਤੁਹਾਡਾ ਪਿਤਾ ਅਜੇ ਤੱਕ ਜਿਉਂਦਾ ਆ ਤੇ ਤੁਹਾਡੇ ਤੁਹਾਡਾ ਕੋਈ ਹੋਰ ਭਰਾ ਵੀ ਹੈ। ਜਦ ਅਸੀਂ ਇਹਨਾਂ ਗੱਲਾਂ ਦੇ ਅਨੁਸਾਰ ਉਹਨੂੰ ਦੱਸਿਆ, ਸਾਨੂੰ ਕੀ ਪਤਾ ਸੀ ਕਿ ਉਹਨੇ ਸਾਨੂੰ ਉਹ ਸਾਨੂੰ ਆਖੇਗਾ ਕਿ ਜੋ ਆਪਣੇ ਭਰਾ ਨੂੰ ਨਾਲ ਲੈ ਆਓ। ਫਿਰ ਯਹੂਦਾ ਨੇ ਆਪਣੇ ਪਿਤਾ ਇਸਰਾਏਲ ਨੂੰ ਆਖਿਆ, ਮੁੰਡੇ ਨੂੰ ਮੇਰੇ ਨਾਲ ਭੇਜ ਭੇਜ ਦੇ ਤਾਂ ਜੋ ਅਸੀਂ ਜਾਈਏ ਤੇ ਅਸੀਂ ਜਿਉਂਦੇ ਰਹੀਏ ਅਤੇ ਮਰ ਨਾ ਜਾਈਏ, ਅਸੀਂ ਵੀ ਅਤੇ ਤੂੰ ਵੀ ਅਤੇ ਸਾਡੇ ਬੱਚੇ ਵੀ। ਮੈਂ ਉਸ ਲਈ ਜ਼ਿੰਮੇਵਾਰ ਹਾਂ, ਉਸ ਨੂੰ ਤੂੰ ਮੇਰੇ ਹੱਥੋਂ ਵਾਪਸ ਮੰਗੀਂ। ਜੇ ਮੈਂ ਉਸ ਨੂੰ ਤੇਰੇ ਕੋਲ ਨਾ ਲਿਆਵਾਂ ਅਤੇ ਤੇਰੇ ਸਨਮੁਖ ਨਾ ਬਿਠਾਵਾਂ, ਤਦ ਮੈਂ ਸਦਾ ਲਈ ਤੇਰਾ ਦੋਸ਼ੀ ਠਹਿਰਾਂਗਾ। ਉਹਦਾ ਮੁੰਡਾ ਉਹਨੂੰ ਕਹਿ ਰਿਹਾ, ਰਾਈਟ, ਜੂਡਾ। ਜੇਕਰ ਅਸੀਂ ਇੰਨਾ ਸਮਾਂ ਨਾ ਲਾਉਂਦੇ, ਉਹ ਕਹਿੰਦਾ, ਤਾਂ ਹੁਣ ਤੱਕ ਤਾਂ ਦੂਜੀ ਵਾਰ ਅਸੀਂ ਵਾਪਸ ਆ ਜਾਂਦੇ। ਤਦ ਉਹਨਾਂ ਦੇ ਪਿਤਾ ਇਸਰਾਏਲ ਨੇ ਉਹਨਾਂ ਨੂੰ ਆਖਿਆ ਕਿ ਜੇ ਸੱਚਮੁੱਚ ਅਜਿਹਾ ਹੀ ਹੈ ਤਾਂ ਹੁਣ ਇਸ ਤਰ੍ਹਾਂ ਕਰੋ ਕਿ ਇਸ ਦੇਸ਼ ਦੀ ਸਭ ਤੋਂ ਉੱਤਮ ਪੈਦਾਵਾਰ ਆਪਣੀਆਂ ਬੋਰੀਆਂ ਵਿੱਚ ਰੱਖ ਕੇ ਉਸ ਮਨੁੱਖ ਲਈ ਭੇਟ ਦੀ ਤੌਰ ਤੇ ਲੈ ਜਾਓ। ਮਤਲਬ ਉਹ ਕਹਿੰਦਾ ਜੇ ਉਹਨੂੰ ਉਹਨੂੰ ਖੁਸ਼ ਕਰ ਦਿਓ, ਇਹ ਤੋਹਫੇ ਲੈ ਜਾਓ ਉਹਦੇ ਕੋਲ, ਜੋ ਵੀ ਸਾਡੀ ਕੀਮਤੀਆਂ ਚੀਜ਼ਾਂ ਉਹਨੂੰ ਉਹਨੂੰ ਉਹਨਾਂ ਦਾ ਹਿੱਸਾ ਦਿਓ ਤਾਂ ਕਿ ਉਹ ਉਹਦਾ ਮਨ ਤੁਹਾਡੇ ਪ੍ਰਤੀ ਜਿਹਦਾ ਨਰਮ ਹੋਵੇ, ਰਾਈਟ? ਸੋ ਇੱਥੇ ਲਿਖਿਆ ਅਰਥਾਤ ਥੋੜਾ ਗੁੱਗਲ, ਥੋੜਾ ਸ਼ਹਿਦ, ਗਰਮ ਮਸਾਲਾ, ਗੰਧਰਸ, ਪਿਸਤਾ ਅਤੇ ਬਦਾਮ, ਕਿਉਂਕਿ ਸ਼ਾਇਦ ਉਸ ਇਲਾਕੇ ਵਿੱਚ ਇਹ ਚੀਜ਼ਾਂ ਹੈ ਨਾ ਸੀ। ਦੁੱਗਣੀ ਚਾਂਦੀ ਆਪਣੇ ਹੱਥਾਂ ਵਿੱਚ ਲੈ ਲਓ ਲੈ ਜਾਓ ਅਤੇ ਉਹ ਚਾਂਦੀ ਜਿਹੜੀ ਤੁਹਾਡੀਆਂ ਬੋਰੀਆਂ ਦੇ ਮੂੰਹ ਉੱਤੇ ਰੱਖੀ ਕੇ ਵਾਪਸ ਕੀਤੀ ਗਈ ਸੀ, ਉਸ ਨੂੰ ਵੀ ਆਪਣੇ ਹੱਥਾਂ ਵਿੱਚ ਲੈ ਜਾਓ, ਕਰਕੇ ਸ਼ਾਇਦ ਇਹ ਭੁੱਲ ਹੋ ਗਈ ਹੋਵੇ, ਮਤਲਬ ਉਹਨਾਂ ਉਹਨੂੰ ਮੁੜ ਕੇ ਦੇ ਦਿਓ। ਪਰ ਰੱਖੀ ਤਾਂ ਯੂਸਫ ਨੇ ਸੀ। ਆਪਣੇ ਭਰਾ ਨੂੰ ਵੀ ਨਾਲ ਲੈ ਕੇ ਉਸ ਮਨੁੱਖ ਕੋਲ ਫੇਰ ਜਾਓ। ਉਹ ਕਹਿੰਦਾ ਆਪਣੇ ਭਰਾ ਨੂੰ ਵੀ ਨਾਲ ਲੈ ਕੇ ਉਸ ਮਨੁੱਖ ਕੋਲ ਫੇਰ ਜਾਓ। ਸਰਬ ਸ਼ਕਤੀਮਾਨ ਪਰਮੇਸ਼ਰ ਤੁਹਾਨੂੰ ਉਸ ਮਨੁੱਖ ਵੱਲੋਂ ਕਿਰਪਾ ਬਖਸ਼ੇ। ਹੁਣ ਉਹਨਾਂ ਨੂੰ ਅਸੀਸ ਦਿੰਦਾ, ਜਿਸ ਕਾਰਨ ਉਹ ਤੁਹਾਡੇ ਦੂਜੇ ਭਰਾ ਅਤੇ ਬੈਨਯਾਮੀਨ ਨੂੰ ਤੁਹਾਡੇ ਨਾਲ ਭੇਜ ਦੇਵੇ। ਅਤੇ ਜੇ ਮੈਂ ਆਪਣੀ ਸੰਤਾਨ ਤੋਂ ਵਾਂਝਾ ਹੋਇਆ ਸੋ ਹੋਇਆ। ਸੋ ਉਹਨੂੰ ਪਾਸੇ ਇੱਕ ਪਾਸੇ ਥੋੜ੍ਹਾ ਜਿਹਾ ਡਰ ਵੀ ਸੀ ਕਿ ਸ਼ਾਇਦ ਇਹ ਗੱਲ ਨਹੀਂ ਬਣਨੀ। ਉਹਨਾਂ ਮਨੁੱਖਾਂ ਨੇ ਉਹ ਭੇਟ ਅਤੇ ਦੁੱਗਣੀ ਚਾਂਦੀ ਆਪਣੇ ਹੱਥਾਂ ਵਿੱਚ ਲੈ ਲੈ ਕੇ ਬੈਨਯਾਮੀਨ ਨੂੰ ਵੀ ਆਪਣੇ ਨਾਲ ਲਿਆ ਅਤੇ ਉੱਠ ਕੇ ਮਿਸਰ ਨੂੰ ਚਲੇ ਗਏ ਅਤੇ ਯੂਸਫ ਦੇ ਸਾਹਮਣੇ ਹਾਜ਼ਰ ਹੋਏ। ਜਦੋਂ ਯੂਸਫ ਨੇ ਉਹਨਾਂ ਦੇ ਨਾਲ ਬੈਨਯਾਮੀਨ ਨੂੰ ਵੇਖਿਆ ਤਾਂ ਉਸ ਨੇ ਘਰ ਦੇ ਅਧਿਕਾਰੀ ਨੂੰ ਆਖਿਆ ਕਿ ਇਹਨਾਂ ਮਨੁੱਖਾਂ ਨੂੰ ਘਰ ਲੈ ਜਾ ਅਤੇ ਪਸ਼ੂ ਮਾਰ ਮਾਰ ਕੇ ਭੋਜਨ ਤਿਆਰ ਕਰ, ਕਿਉਂ ਜੋ ਇਹ ਮਨੁੱਖ ਦੁਪਹਿਰ ਨੂੰ ਮੇਰੇ ਨਾਲ ਭੋਜਨ ਖਾਣਗੇ। ਤਦ ਉਹ ਮਨੁੱਖ ਯੂਸਫ ਦੇ ਹੁਕਮ ਦੇ ਅਨੁਸਾਰ ਉਹਨਾਂ ਮਨੁੱਖਾਂ ਨੂੰ ਉਸ ਦੇ ਘਰ ਲੈ ਗਿਆ। ਜਦੋਂ ਯੂਸਫ ਦੇ ਘਰ ਪਹੁੰਚੇ, ਇੱਥੇ ਲਿਖਿਆ ਪਹੁੰਚਾਏ ਗਏ, ਤਦ ਉਹ ਆਪਸ ਵਿੱਚ ਡਰ ਕੇ ਆਖਣ ਲੱਗੇ ਕਿ ਉਸ ਚਾਂਦੀ ਦੇ ਕਾਰਨ ਜਿਹੜੀ ਪਹਿਲੀ ਵਾਰ ਸਾਡੇ ਬੋਰਿਆਂ ਵਿੱਚ ਮੁੜੀ ਸੀ, ਅਸੀਂ ਇੱਥੇ ਲਿਆਂਦੇ ਲਿਆਏ ਗਏ ਹਾਂ, ਤਾਂ ਜੋ ਉਹ ਸਾਡੇ ਉੱਤੇ ਵਾਰ ਕਰਕੇ ਸਾਨੂੰ ਆਪਣਾ ਗੁਲਾਮ ਬਣਾਵੇ ਅਤੇ ਸਾਡੇ ਗਧਿਆਂ ਨੂੰ ਵੀ ਖੋਹ ਲਵੇ। ਸੋ ਉਹ ਉਹ ਉਹਨਾਂ ਨੂੰ ਹੁਣ ਕਿਤੇ ਹੋਰ ਥਾਂ ਲੈ ਗਿਆ। ਉਹਨੇ ਤਾਂ ਭੋਜਨ ਖਵਾਉਣਾ ਸੀ, ਪਰ ਉਹਨਾਂ ਦੇ ਮਨ ਵਿੱਚ ਕੀ ਬੀਤ ਰਿਹਾ ਸੀ? ਜਦੋਂ ਤੁਸੀਂ ਕੋਈ ਗਲਤੀ ਤੁਹਾਨੂੰ ਲੱਗਦੀ ਹੈ ਕੀਤੀ ਹੋਈ ਹੁੰਦੀ ਆ ਜਾਂ ਤੁਹਾਡੇ ਤੋਂ ਕੁਛ ਹੋਇਆ, ਤੁਹਾਨੂੰ ਹਮੇਸ਼ਾ ਇਹ ਸ਼ੱਕ ਹੁੰਦੀ ਕਿ ਉਹ ਬੰਦਾ ਹੁਣ ਸਾਡੇ ਤੋਂ ਬਦਲਾ ਲੈਣ ਲਈ ਇੱਥੇ ਆਇਆ, ਪਰ ਅਸਲ ਵਿੱਚ ਉਹ ਚੀਜ਼ ਹੋ ਨਹੀਂ ਸੀ ਰਹੀ। ਈਵਨ ਜਦੋਂ ਉਹ ਪਹਿਲਾਂ ਉਹਨਾਂ ਨਾਲ ਪੇਸ਼ ਇੱਦਾਂ ਆ ਰਿਹਾ ਸੀ, ਉਹਨਾਂ ਨੂੰ ਲੱਗਿਆ ਸੀ ਹੁਣ ਸਾਡਾ ਬਦਲਾ ਆ। ਸੋ ਜਦੋਂ ਤੁਸੀਂ ਕੋਈ ਪਾਪ ਕੀਤਾ ਹੁੰਦਾ ਆ, ਤੁਹਾਨੂੰ ਲੱਗਦਾ ਕਿ ਜੋ ਵੀ ਹੋ ਰਿਹਾ ਆ ਉਹ ਉਸ ਚੀਜ਼ ਦਾ ਦਾ ਬਦਲਾ ਤੁਹਾਨੂੰ ਮਿਲ ਰਿਹਾ। ਪਰ ਇੱਥੇ ਅਸੀਂ ਜਾਣਦੇ ਹਾਂ ਕਿ ਯੂਸਫ ਤਾਂ ਉਹਨਾਂ ਨੂੰ ਰੋਟੀ ਖਵਾਉਣੀ ਚਾਹੁੰਦਾ ਸੀ, ਰਾਈਟ?
ਇੱਥੇ ਲਿਖਿਆ, ਤਦ ਉਹ ਯੂਸੁਫ਼ ਦੇ ਘਰ ਦੇ ਅਧਿਕਾਰੀ ਦੇ ਨੇੜੇ ਜਾ ਕੇ ਘਰ ਦੇ ਦਰਵਾਜ਼ੇ ਉੱਤੇ ਉਸ ਨੂੰ ਬੋਲੇ ਅਤੇ ਉਹਨਾਂ ਨੇ ਆਖਿਆ ਕਿ ਸਵਾਮੀ ਜੀ, ਜਦੋਂ ਅਸੀਂ ਪਹਿਲੀ ਵਾਰ ਅੰਨ ਖਰੀਦਣ ਲਈ ਆਏ ਸੀ, ਤਦ ਅਸੀਂ ਸਰਾਂ ਵਿੱਚ ਪਹੁੰਚ ਕੇ ਆਪਣੀਆਂ ਬੋਰੀਆਂ ਨੂੰ ਖੋਲ੍ਹਿਆ ਅਤੇ ਵੇਖ, ਹਰ ਇੱਕ ਦੀ ਚਾਂਦੀ ਉਸ ਦੀ ਬੋਰੀ ਦੇ ਮੂੰਹ ਉੱਤੇ ਪਈ ਹੋਈ ਸੀ। ਉਹ ਸਾਡੀ ਪੂਰੀ ਚਾਂਦੀ ਸੀ ਅਤੇ ਅਸੀਂ ਉਸ ਨੂੰ ਮੁੜ ਆਪਣੇ ਹੱਥਾਂ ਵਿੱਚ ਲੈ ਆਏ ਹਾਂ। ਹੋਰ ਚਾਂਦੀ ਵੀ ਅੰਨ ਮੁੱਲ ਲੈਣ ਲਈ ਅਸੀਂ ਆਪਣੇ ਹੱਥਾਂ ਵਿੱਚ ਲਿਆਏ ਹਾਂ ਅਤੇ ਨਹੀਂ ਜਾਣਦੇ ਕਿ ਸਾਡੀ ਉਹ ਚਾਂਦੀ ਸਾਡੇ ਬੋਰਿਆਂ ਵਿੱਚ ਕਿਸ ਨੇ ਰੱਖ ਦਿੱਤੀ। ਤਾਂ ਉਹਨੇ ਆਖਿਆ, ਮਤਲਬ ਜਿਹਦੇ ਨਾਲ ਉਹ ਗੱਲ ਕਰ ਰਹੇ ਸੀ, ਜਿਹੜਾ ਯੂਸੁਫ਼ ਦਾ ਨੌਕਰ ਹੋਣਾ I think, ਤੁਹਾਡੀ ਸਲਾਮਤੀ ਹੋਵੇ, ਤੁਸੀਂ ਡਰੋ ਨਾ, ਤੁਹਾਡੇ ਪਰਮੇਸ਼ਰ ਅਤੇ ਤੁਹਾਡੇ ਪਿਤਾ ਦੇ ਪਰਮੇਸ਼ਰ ਨੇ ਤੁਹਾਡੀਆਂ ਬੋਰੀਆਂ ਵਿੱਚ ਤੁਹਾਨੂੰ ਪਦਾਰਥ ਦਿੱਤਾ। ਤੁਹਾਡੀ ਚਾਂਦੀ ਮੈਨੂੰ ਮਿਲ ਗਈ ਸੀ, ਮੈਨੂੰ ਮਿਲ ਗਈ ਹੈ। ਫਿਰ ਉਹ ਸ਼ਮੂਨ ਨੂੰ ਬਾਹਰ ਉਹਨਾਂ ਦੇ ਕੋਲ ਲੈ ਆਇਆ। ਤਦ ਉਹ ਪੁਰਖ ਉਹਨਾਂ ਮਨੁੱਖਾਂ ਨੂੰ ਯੂਸੁਫ਼ ਦੇ ਘਰ ਲੈ ਗਿਆ ਅਤੇ ਉਹਨਾਂ ਨੂੰ ਪਾਣੀ ਦਿੱਤਾ, ਤਾਂ ਉਹਨਾਂ ਨੇ ਆਪਣੇ ਪੈਰ ਧੋਤੇ ਅਤੇ ਉਸ ਨੇ ਉਹਨਾਂ ਦੇ ਗਧਿਆਂ ਨੂੰ ਚਾਰਾ ਦਿੱਤਾ। ਤਦ ਉਹਨਾਂ ਨੇ ਯੂਸੁਫ਼ ਦੇ ਆਉਣ ਦੀ ਦੁਪਹਿਰ ਤੱਕ ਉਡੀਕ ਵਿੱਚ ਸੁਗਾਤ ਤਿਆਰ ਕੀਤੀ, ਕਿਉਂ ਜੋ ਉਹਨਾਂ ਸੁਣਿਆ ਜੋ ਅਸੀਂ ਇੱਥੇ ਹੀ ਰੋਟੀ ਖਾਵਾਂਗੇ। ਜਦ ਯੂਸੁਫ਼ ਘਰ ਆਇਆ ਤਾਂ ਉਹ ਉਸ ਦੇ ਲਈ ਘਰ ਵਿੱਚ ਸੁਗਾਤ ਲੈ ਆਏ ਜਿਹੜੀ ਉਹਨਾਂ ਦੇ ਹੱਥ ਹੱਥਾਂ ਵਿੱਚ ਸੀ, ਅਤੇ ਉਹਨਾਂ ਨੇ ਆਪਣੇ ਆਪ ਨੂੰ ਉਸ ਦੇ ਅੱਗੇ ਝੁਕਾਇਆ ਸੀ। ਦੁਬਾਰਾ ਝੁਕਾਇਆ, ਉਹਦੇ ਸੁਪਨੇ ਪੂਰੇ ਹੋ ਰਹੇ ਆ ਯੂਸੁਫ਼ ਦੇ। ਉਸ ਨੇ ਉਹਨਾਂ ਦੀ ਸੁੱਖ ਸਾਂਦ ਪੁੱਛੀ ਅਤੇ ਆਖਿਆ ਕਿ ਕੀ ਤੁਹਾਡਾ ਪਿਤਾ ਚੰਗਾ ਭਲਾ ਆ? ਉਹ ਬਜ਼ੁਰਗ ਜਿਸ ਦੇ ਵਿਖੇ ਤੁਸੀਂ ਆਖਿਆ ਸੀ ਜਿਉਂਦਾ ਆ? ਉਹਨਾਂ ਨੇ ਆਖਿਆ, ਤੁਹਾਡਾ ਦਾਸ ਸਾਡਾ ਪਿਤਾ ਸਲਾਮਤ ਹੈ। ਹੁਣ ਉਹਦਾ ਪਿਤਾ ਉਹਦਾ ਦਾਸ ਕਿ ਕਹਾ ਰਹੇ ਆ ਸੀ ਚੇਤਾ, ਐਨੀਵੇਜ਼, ਸਲਾਮਤ ਹੈ ਅਤੇ ਅੱਜ ਤੱਕ ਜਿਉਂਦਾ ਆ। ਅਤੇ ਉਹਨਾਂ ਉਸ ਦੇ ਅੱਗੇ ਸਿਰ ਝੁਕਾ ਕੇ ਆਪਣੇ ਆਪ ਨੂੰ ਝੁਕਾਇਆ। ਤਦ ਉਸ ਨੇ ਆਪਣੀਆਂ ਅੱਖਾਂ ਚੁੱਕ ਕੇ ਆਪਣੇ ਸਕੇ ਭਰਾ ਬੈਨਯਾਮੀਨ ਨੂੰ ਵੇਖਿਆ ਅਤੇ ਆਖਿਆ, ਜਿਸ ਛੋਟੇ ਭਰਾ ਦੇ ਵਿਖੇ ਤੁਸੀਂ ਮੈਨੂੰ ਆਖਿਆ ਸੀ ਕੀ ਇਹੋ ਹੈ? ਅਤੇ ਉਸ ਨੇ ਆਖਿਆ, ਮੇਰੇ ਪੁੱਤਰ ਪਰਮੇਸ਼ਰ ਤੇਰੇ ਉੱਤੇ ਦਇਆ ਕਰੇ। ਕਹਿੰਦਾ ਮੇਰਾ ਮੇਰੇ ਪੁੱਤਰ ਪਰਮੇਸ਼ਰ ਤੇਰੇ ਉੱਤੇ ਦਇਆ ਕਰੇ। ਸੋ ਉਹਨੂੰ ਅਸੀਸ ਦੇ ਰਿਹਾ ਆਪਣੇ ਛੋਟੇ ਭਰਾ ਨੂੰ। ਤਦ ਯੂਸੁਫ਼ ਨੇ ਛੇਤੀ ਕੀਤਾ, ਕਿਉਂ ਜੋ ਉਸ ਦਾ ਮਨ ਆਪਣੇ ਭਰਾ ਲਈ ਭਰ ਆਇਆ। ਉਹ ਕਿਤੇ ਰੋਣਾ ਚਾਹੁੰਦਾ ਸੀ, ਸੋ ਉਹ ਆਪਣੀ ਕਟੋਰੀ ਵਿੱਚ ਗਿਆ ਅਤੇ ਉੱਥੇ ਰੋਇਆ। ਫਿਰ ਉਸਨੇ ਆਪਣਾ ਮੂੰਹ ਧੋਤਾ ਅਤੇ ਬਾਹਰ ਆਇਆ ਅਤੇ ਆਪਣੇ ਆਪ ਨੂੰ ਸੰਭਾਲ ਕੇ ਆਖਿਆ, ਰੋਟੀ ਪਰੋਸੋ। ਤਾਂ ਉਹਨਾਂ ਨੇ ਯੂਸੁਫ਼ ਦੇ ਲਈ ਵੱਖਰੀ ਅਤੇ ਉਹਨਾਂ ਲਈ ਵੱਖਰੀ ਅਤੇ ਮਿਸਰੀਆਂ ਲਈ ਜਿਹੜੀ ਉਹਦੇ ਨਾਲ ਖਾਂਦੇ ਸਨ ਇਸ ਲਈ ਵੱਖਰੀ ਰੋਟੀ ਰੱਖੀ, ਕਿਉਂ ਜੋ ਮਿਸਰੀ ਇਬਰਾਨੀਆਂ ਦੇ ਨਾਲ ਰੋਟੀ ਨਹੀਂ ਖਾ ਸਕਦੇ ਸਨ, ਕਿਉਂ ਜੋ ਇਹ ਮਿਸਰੀਆਂ ਲਈ ਤੁੱਛ ਸੀ।
ਉਹ ਉਸ ਦੇ ਅੱਗੇ ਬੈਠ ਗਏ, ਪਲੋਠਾ ਆਪਣੇ ਪਲੋਠਪੁਣੇ ਦੇ ਅਨੁਸਾਰ ਅਤੇ ਛੋਟਾ ਆਪਣੀ ਉਮਰ ਦੇ ਅਨੁਸਾਰ, ਅਤੇ ਉਹ ਮਨੁੱਖ ਹੈਰਾਨੀ ਨਾਲ ਇੱਕ ਦੂਜੇ ਵੱਲ ਵੇਖਦੇ ਸਨ ਬਈ ਇਹ ਸਾਨੂੰ ਖਾਣਾ ਇੰਨਾ ਦੇ ਰਿਹਾ ਆ, ਰਾਈਟ? ਤਦ ਉਸ ਆਪਣੇ ਅੱਗਿਓਂ, ਇੱਥੇ ਲਿਖਿਆ ਹੈ, ਮਤਲਬ ਯੂਸਫ ਨੇ ਆਪਣੇ ਅੱਗਿਓਂ ਭੋਜਨ ਪਦਾਰਥ ਚੁਕਵਾ ਕੇ ਉਹਨਾਂ ਨੂੰ ਦਿੱਤਾ ਅਤੇ ਬੈਨਯਾਮੀਨ ਦਾ ਥਾਲ ਉਹਨਾਂ ਦੇ ਥਾਲਾਂ ਨਾਲੋਂ ਪੰਜ ਗੁਣਾ ਵੱਧ ਸੀ। ਮਤਲਬ ਯੂਸਫ ਵੀ ਹੁਣ ਬੈਨਯਾਮੀਨ ਨੂੰ ਕਹਿ ਲਓ ਆਪਣੇ ਸਕੇ ਭਰਾ ਨੂੰ I think ਥੋੜ੍ਹਾ ਜਿਹਾ ਪੱਖਪਾਤ ਕਰ ਰਿਹਾ ਇੱਥੇ, ਉਹਨੂੰ ਪੰਜ ਗੁਣਾ ਜ਼ਿਆਦਾ ਦੇ ਰਿਹਾ ਉਹਦੇ ਭਰਾਵਾਂ ਦੇ ਸਾਹਮਣੇ, ਭਰਾਵਾਂ ਨੂੰ ਵੀ ਦੇ ਰਿਹਾ, ਪਰ I don't think ਉਹਨਾਂ ਨੂੰ ਇਸ ਵੇਲੇ ਕੇਅਰ ਸੀ। ਸੋ ਉਹਨਾਂ ਉਹਦੇ ਨਾਲ ਖਾਧਾ ਪੀਤਾ ਅਤੇ ਆਨੰਦ ਮਨਾਇਆ। ਸੋ ਆਨੰਦ ਵੀ ਮਨਾਇਆ। ਉਹਨਾਂ ਨੇ ਸੋਚਿਆ ਹੋਣਾ ਵੀ ਲਾਈਕ ਥੋੜ੍ਹਾ ਜਿਹਾ ਹੱਸੇ ਵੀ ਹੋਣੇ ਆ, ਹਜੇ ਉਹਨਾਂ ਨੂੰ ਪਤਾ। ਸੋ you know ਉਹਨਾਂ ਦੇ ਮਨ ਵਿੱਚ ਕੀ ਬੀਤ ਰਿਹਾ ਇਸ ਟਾਈਮ ਤੇ ਵੀ ਉਹਨਾਂ ਦੇ ਜੇ ਅਸਲ ਤੌਰ ਤੇ ਵੱਡੀ ਵੱਡੀ ਨਜ਼ਰ ਤੋਂ ਇਹ ਦੇਖਿਆ ਜਾਵੇ, ਜਿੱਦਾਂ ਲੰਬੀ ਨਿਗਾਹ ਤੋਂ, ਉਹਨਾਂ ਨੇ ਯੂਸਫ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਹੁਣ ਯੂਸਫ ਉਹਨਾਂ ਨੂੰ ਖਵਾ ਰਿਹਾ, ਆਨੰਦ ਮਨਾ ਰਿਹਾ ਉਹਨਾਂ ਦੇ ਨਾਲ ਹੀ ਜਿਨ੍ਹਾਂ ਨੇ ਉਹਦੇ ਨਾਲ ਧੋਖਾ ਕੀਤਾ। You know, I think ਅਸੀਂ ਕਿੰਨਾ ਇੱਥੋਂ ਸਿੱਖ ਸਕਦੇ ਹਾਂ ਮਾਫੀ ਬਾਰੇ, ਮਾਫ ਕਰਨ ਬਾਰੇ, ਵੀ ਅਸੀਂ ਕਦੇ ਕਿਸੇ ਨਾਲ ਇੱਦਾਂ ਪੇਸ਼ ਆਉਂਗੇ ਜਿਹਨੇ ਸਾਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਧੋਖਾ ਕੀਤਾ? ਸ਼ਾਇਦ ਅਸੀਂ ਤਾਂ ਸਾਰੀ ਉਮਰ ਉਹਨਾਂ ਦੇ ਪ੍ਰਤੀ ਗੁੱਸਾ ਰੱਖਾਂਗੇ, ਰਾਈਟ? ਪਰ ਇੱਥੇ ਅਸੀਂ ਦੇਖ ਸਕਦੇ ਹਾਂ ਕਿ ਜੇ ਸਾਨੂੰ ਇਹ ਯਕੀਨ ਆ ਕਿ ਰੱਬ ਸਾਰੀਆਂ ਚੀਜ਼ਾਂ ਦੇਖ ਰਿਹਾ ਆ ਤੇ ਉਹ ਸਾਰੀਆਂ ਚੀਜ਼ਾਂ ਕਰਾ ਰਿਹਾ ਆ, ਮਤਲਬ ਉਹਦੀ ਮਰਜ਼ੀ ਤੋਂ ਬਾਹਰ ਨਹੀਂ ਹੋ ਰਹੀਆਂ, ਫਿਰ ਅਸੀਂ ਥੋੜ੍ਹੇ ਜਿਹੇ ਖੁਸ਼ੀ ਉਹਨਾਂ ਚੀਜ਼ਾਂ ਵਿੱਚ ਲੈ ਸਕਦੇ ਹਾਂ, ਈਵਨ ਜਿਹੜੀਆਂ ਦੁਖੀ ਚੀਜ਼ਾਂ ਆ। ਤੇ ਉਹ ਦੂਜੇ ਲੋਕਾਂ ਨਾਲ ਜਿਹੜੇ ਸਾਡੇ ਨਾਲ ਕਰਦੇ ਵੀ ਇਸ ਤਰ੍ਹਾਂ ਜਾਂ ਸਾਨੂੰ ਲੱਗਦਾ ਕਰਦੇ ਆ, ਅਸੀਂ ਉਹਨਾਂ ਨਾਲ ਫਿਰ ਵੀ ਪਿਆਰ ਤੇ ਮਾਫੀ ਨਾਲ ਪੇਸ਼ ਆ ਸਕਦੇ ਹਾਂ। ਓਕੇ, ਚੁਤਾਲੀ। ਤਦ ਉਸਨੇ ਆਪਣੇ ਘਰ ਦੇ ਮੁਖੀਏ ਨੂੰ ਹੁਕਮ ਦਿੱਤਾ ਕਿ ਕਿ ਇਹਨਾਂ ਮਨੁੱਖਾਂ ਦੇ ਬੋਰਿਆਂ ਵਿੱਚ ਜਿੰਨਾ ਉਹ ਲੈ ਸਕਣ ਜਿੰਨਾ ਉਹ ਲੈ ਸਕਣ ਅੰਨ ਭਰ ਦੇ ਅਤੇ ਹਰ ਇੱਕ ਦੀ ਚਾਂਦੀ ਉਸ ਦੇ ਬੋਰੇ ਦੇ ਮੂੰਹ ਵਿੱਚ ਰੱਖ ਦੇ। ਅਤੇ ਮੇਰਾ ਚਾਂਦੀ ਦਾ ਪਿਆਲਾ ਸਭ ਤੋਂ ਛੋਟੇ ਦੇ ਬੋਰੇ ਦੇ ਮੂੰਹ ਉੱਤੇ ਉਸ ਦੇ ਅੰਨ ਖਰੀਦਣ ਦੀ ਚਾਂਦੀ ਸਮੇਤ ਰੱਖ ਦੇ। ਸੋ ਉਹਨੇ ਕਿਹਾ ਵੀ ਵੀ ਹੁਣ ਹੁਣ ਇਹਨਾਂ ਨੂੰ ਅਸੀਂ ਭੇਜਣਾ ਹੈ। I think ਹੁਣ ਯੂਸਫ ਆਖਰੀ ਟੈਸਟ ਕਰ ਰਿਹਾ ਹੈ, ਪਰ ਉਹਨੇ ਆਪਣਾ ਜਿਹੜਾ ਪਿਆਲਾ ਆ, ਕੀਮਤੀ ਪਿਆਲਾ ਜਿਹੜਾ ਉਹਦਾ ਆ, ਉਹਨੇ ਸਭ ਤੋਂ ਛੋਟੇ ਦੇ ਬੋਰੇ ਵਿੱਚ ਰੱਖਣਾ ਸੀ, ਕਰਕੇ ਫਿਰ ਉਹਨੇ ਮੌਕਾ ਦੇਣਾ ਸੀ। ਇਹ ਇਹ ਕਹਿ ਲਓ ਚਲਾਕੀ ਕਰਕੇ ਯੂਸਫ ਨੇ ਦੇਖਣਾ ਕਿ ਉਹ ਦੇਖਣਾ ਚਾਹੁੰਦਾ ਸੀ, I think I think ਉਹ ਦੇਖਣਾ ਚਾਹੁੰਦਾ ਸੀ ਕਿ ਬਾਕੀ ਦੇ ਭਰਾ ਕੀ ਬੈਨਯਾਮੀਨ ਨੂੰ ਛੱਡਣ ਨੂੰ ਤਿਆਰ ਹੈ, ਜਿੱਦਾਂ ਮੈਨੂੰ ਤਿਆਗਿਆ ਸੀ ਇਹਨਾਂ ਨੇ, ਛੱਡ ਦਿੱਤਾ ਸੀ, ਵੇਚ ਦਿੱਤਾ ਸੀ, ਇਹ ਇਹ ਬੈਨਯਾਮੀਨ ਨੂੰ ਵੀ ਛੱਡ ਦੇਣਗੇ ਜਾਂ ਇਹ ਬਦਲ ਗਏ, ਮਤਲਬ ਜਾਂ ਇਹ ਮੇਰੀ ਮਾਂ ਦੇ ਮੁੰਡੇ ਨੂੰ ਕਰਕੇ ਉਹ ਸਟੈਪ ਬ੍ਰਦਰ ਸੀ ਪਿਆਰ ਅਸਲੀ ਕਰਦੇ ਆ, ਜਾਂ ਇਹਨਾਂ ਦਾ ਇਹਨਾਂ ਦਾ ਤਰੀਕਾ ਬਦਲ ਗਿਆ ਕਰਕੇ ਉਹ ਉਹਨੂੰ ਪਤਾ ਸੀ ਕਿ ਮੈਨੂੰ ਤਾਂ ਇਹਨਾਂ ਨੇ ਵੇਚਤਾ ਸੀ, ਹੁਣ ਸ਼ਾਇਦ ਬੈਨਯਾਮੀਨ ਨੂੰ ਵੀ ਇਹ ਜੇ ਜੇ ਮੌਕਾ ਮਿਲੇ ਇਹ ਵੇਚਣ ਨੂੰ ਤਿਆਰ ਹੀ ਰਹਿਣ। ਸੋ ਮੈਂ ਉਹਨਾਂ ਨੂੰ ਮੌਕਾ ਦਿੰਦਾ ਆ ਬੈਨਯਾਮੀਨ ਨੂੰ ਮੇਰੇ ਕੋਲ ਰਹਿਣ ਦਾ ਤੇ ਫਿਰ ਦੇਖਣਾ ਕੀ ਕਰਦੇ। ਸੋ ਸੀ ਹੇਅਰ, ਸੋ ਕਰਕੇ ਸੋ ਉਸ ਨੇ ਯੂਸਫ ਦੇ ਆਖੇ ਅਨੁਸਾਰ ਹੀ ਕੀਤਾ। ਸਵੇਰ ਹੁੰਦਿਆਂ ਹੀ ਉਹ ਮਨੁੱਖ ਅਤੇ ਉਹਨਾਂ ਦੇ ਗਧੇ ਇੱਥੇ ਲਿਖਿਆ ਤੋਰ ਦਿੱਤੇ ਗਏ। ਉਹ ਨਗਰ ਤੋਂ ਬਾਹਰ ਹਜੇ ਦੂਰ ਨਹੀਂ ਗਏ ਸਨ ਕਿ ਯੂਸਫ ਨੇ ਆਪਣੇ ਘਰ ਦੇ ਮੁਖੀਏ ਨੂੰ ਹੁਕਮ ਦਿੱਤਾ, ਉੱਠ, ਉਹਨਾਂ ਮਨੁੱਖਾਂ ਦਾ ਪਿੱਛਾ ਕਰ ਅਤੇ ਜਦ ਤੂੰ ਉਹਨਾਂ ਕੋਲ ਪਹੁੰਚ ਜਾਵੇਂ ਤਾਂ ਉਹਨਾਂ ਨੂੰ ਆਖੀਂ, ਤੁਸੀਂ ਭਲਾਈ ਦੇ ਬਦਲੇ ਬੁਰਿਆਈ ਕਿਉਂ ਕੀਤੀ? ਕੀ ਇਹ ਉਹ ਪਿਆਲਾ ਨਹੀਂ ਜਿਸ ਵਿੱਚ ਮੇਰਾ ਸੁਆਮੀ ਪੀਂਦਾ ਪੀਂਦਾ ਹੈ ਅਤੇ ਜਿਸ ਦੇ ਨਾਲ ਉਹ ਆਤਮਿਕ ਗੱਲਾਂ ਵਿਚਾਰਦਾ ਹੈ? ਤੁਸੀਂ ਜੋ ਇਹ ਕੀਤਾ ਹੈ ਸੋ ਉਹ ਬੁਰਾ ਹੀ ਕੀਤਾ ਹੈ। ਤਦ ਉਸ ਨੇ ਉਹਨਾਂ ਨੂੰ ਜਾ ਫੜਿਆ ਅਤੇ ਇਹੋ ਹੀ ਗੱਲਾਂ ਉਹਨਾਂ ਨੂੰ ਆਖੀਆਂ। <laughs> ਮਤਲਬ ਇਹ ਸੇਵਕ ਵੀ ਵਿਚਾਰਾ ਇਹ ਇਹ ਕੀ ਸੋਚਦਾ ਹੋਣਾ ਵੀ ਇਹ ਕੀ ਡਰਾਮਾ ਹੋ ਰਿਹਾ ਹੈ, ਰਾਈਟ? ਉਹਨਾਂ ਨੇ ਉਹਨੂੰ ਆਖਿਆ ਕਿ ਸਾਡਾ ਸੁਆਮੀ ਅਜਿਹੀਆਂ ਗੱਲਾਂ ਕਿਉਂ ਬੋਲਦਾ ਆ? ਤੁਹਾਡੇ ਦਾਸਾਂ ਤੋਂ ਅਜਿਹਾ ਕੰਮ ਕਰਨਾ ਦੂਰ ਰਹੇ। ਵੇਖੋ, ਜਦ ਉਹ ਚਾਂਦੀ ਜਿਹੜੀ ਸਾਨੂੰ ਸਾਡੇ ਬੋਰਿਆਂ ਦੇ ਮੂੰਹ ਦੇ ਵਿੱਚ ਲੱਭੀ ਸੀ, ਅਸੀਂ ਉਹ ਕਨਾਨ ਦੇਸ਼ ਤੋਂ ਮੁੜ ਕੇ ਤੁਹਾਡੇ ਕੋਲ ਲੈ ਆਏ ਹਾਂ, ਤਾਂ ਕਿਵੇਂ ਅਸੀਂ ਤੁਹਾਡੇ ਸੁਆਮੀ ਦੇ ਘਰ ਵਿੱਚੋਂ ਚਾਂਦੀ ਜਾਂ ਸੋਨਾ ਚੋਰਾ ਕਰ ਚੋਰਾ ਚੁਰਾ ਸਕਦੇ ਹਾਂ? ਉਹ ਕਹਿੰਦੇ ਤੁਹਾਡੇ ਦਾਸਾਂ ਵਿੱਚੋਂ, ਹੁਣ ਸੁਣੋ ਕੀ ਕਹਿੰਦੇ ਆ, ਜਿਸ ਦੇ ਕੋਲੋਂ ਉਹ ਲੱਭੇ ਉਹ ਮਾਰਿਆ ਜਾਵੇ ਅਤੇ ਅਸੀਂ ਵੀ ਆਪਣੇ ਸੁਆਮੀ ਦੇ ਗੁਲਾਮ ਹੋ ਜਾਵਾਂਗੇ। ਸੋ ਆਈ ਮੀਨ ਉਹ ਥੋੜ੍ਹਾ ਜਿਹਾ ਛੇਤੀ ਬੋਲੇ ਕਰਕੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਬੈਨਯਾਮੀਨ ਦੇ ਸਭ ਤੋਂ ਛੋਟੇ ਦੇ ਬੋਰੇ ਵਿੱਚ ਕਿਸ ਨੇ ਰੱਖਿਆ ਸੀ, ਰਾਈਟ? ਤਦ ਉਸਨੇ ਆਖਿਆ ਕਿ ਹੁਣ ਤੁਹਾਡੀਆਂ ਗੱਲਾਂ ਦੇ ਅਨੁਸਾਰ ਹੀ ਹੋਊਗਾ। ਜਿਸ ਦੇ ਕੋਲੋਂ ਉਹ ਲੱਭੇਗਾ ਉਹ ਮੇਰਾ ਗੁਲਾਮ ਹੋਵੇਗਾ, ਪਰ ਤੁਸੀਂ ਨਿਰਦੋਸ਼ ਠਹਿਰਾ ਠਹਿਰੋਗੇ। ਸੋ ਉਹ ਹੁਣ ਸੀ ਜਿਹੜਾ ਮੌਕਾ ਕ੍ਰੀਏਟ ਹੋ ਰਿਹਾ, ਉਹ ਤਾਂ ਕਹਿੰਦੇ ਸੀ ਅਸੀਂ ਅਸੀਂ ਉਹਨੂੰ ਮਾਰਿਆ ਜਾਵਾਂਗੇ ਤੇ ਅਸੀਂ ਗੁਲਾਮ ਬਣਾਂਗੇ। ਉਹ ਕਹਿੰਦੇ ਨਹੀਂ ਨਹੀਂ ਨਹੀਂ, ਉਹੀ ਗੁਲਾਮ ਬਣੂਗਾ ਜਿਹਦੇ ਬੋਰੇ 'ਚ ਲੱਭੂਗਾ, ਤੁਸੀਂ ਜਾ ਸਕਦੇ ਆ। ਸੋ ਉਹਨਾਂ ਨੂੰ ਹੁਣ ਮੌਕਾ ਦੇ ਰਿਹਾ ਸੀ ਕਿ ਤੁਸੀਂ ਬੈਂਜਾਮਿਨ ਨੂੰ ਛੱਡ ਕੇ ਜਾ ਸਕਦੇ ਆ, ਕਰਕੇ ਬੈਨਯਾਮੀਨ ਰਖੇਲ ਦਾ ਮੁੰਡਾ ਸੀ, ਯੂਸਫ ਦਾ ਸਕਾ ਭਰਾ ਸੀ। ਉਹ ਦੇਖਣਾ ਚਾਹੁੰਦਾ ਸੀ ਕਿ ਇਹਨੂੰ ਛੱਡਣ ਨੂੰ ਉਹ ਤਿਆਰ ਹੈ। ਸੋ ਤਾਂ ਹੀ ਉਹ ਤੁਸੀਂ ਉਹਨਾਂ ਦੇ ਉਹਦੀਆਂ ਗੱਲਾਂ ਤੋਂ ਦੇਖ ਸਕਦੇ ਆ ਕਿ ਉਹਦਾ ਫੋਕਸ ਕੀ ਆ। ਉਹਨਾਂ ਨੇ ਛੇਤੀ ਨਾਲ ਆਪੋ ਆਪਣੇ ਬੋਰੇ ਜ਼ਮੀਨ ਤੇ ਲਾ ਕੇ ਖੋਲ੍ਹ ਦਿੱਤੇ ਅਤੇ ਉਸ ਨੇ ਵੱਡੇ ਤੋਂ ਲੈ ਕੇ ਛੋਟੇ ਤੱਕ ਸਭ ਦੀ ਤਲਾਸ਼ੀ ਲਈ ਅਤੇ ਉਹ ਪਿਆਲਾ ਬੈਨਯਾਮੀਨ ਦੇ ਬੋਰੇ ਵਿੱਚ ਲੱਭਿਆ। ਤਦ ਉਹਨਾਂ ਨੇ ਆਪਣੇ ਬਸਤਰ ਪਾੜੇ ਅਤੇ ਹਰ ਇੱਕ ਨੇ ਆਪਣਾ ਗਧਾ ਲੱਦਿਆ ਅਤੇ ਉਹ ਨਗਰ ਨੂੰ ਮੁੜ ਆਏ। ਜਦ ਯਹੂਦਾ ਅਤੇ ਉਸ ਦੇ ਭਰਾ ਯੂਸਫ ਦੇ ਘਰ ਆਏ ਅਤੇ ਉਹ ਅਜੇ ਤੱਕ ਉੱਥੇ ਹੀ ਸੀ, ਤਾਂ ਉਹ ਉਸ ਦੇ ਅੱਗੇ ਧਰਤੀ ਉੱਤੇ ਡਿੱਗ ਪਏ। ਫਿਰ ਯੂਸਫ ਨੇ ਉਹਨਾਂ ਨੂੰ ਆਖਿਆ ਕਿ ਇਹ ਕੀ ਕਰਤੂਤ ਹੈ ਜੋ ਤੁਸੀਂ ਕੀਤੀ? ਕੀ ਤੁਸੀਂ ਨਹੀਂ ਜਾਣਦੇ ਸੀ ਕਿ ਮੇਰੇ ਵਰਗਾ ਆਦਮੀ ਆਤਮਿਕ ਗੱਲਾਂ ਵਿਚਾਰ ਸਕਦਾ ਹੈ? ਯਹੂਦਾ ਨੇ ਆਖਿਆ, ਚੇਤਾ ਯਹੂਦਾ ਨੇ ਆਪਣੇ ਪਿਤਾ ਨੂੰ ਸਹੁੰ ਖਾਧੀ ਸੀ ਕਿ ਮੈਂ ਜ਼ਿੰਮੇਵਾਰ ਹੋਊਂਗਾ, ਹੁਣ ਉਹ ਆਖਦਾ ਆ, ਉਹ ਉਹ ਹੁਣ ਬੋਲਦਾ ਆ। ਇੱਥੇ ਲਿਖਿਆ ਯਹੂਦਾ ਨੇ ਆਖਿਆ, ਅਸੀਂ ਆਪਣੇ ਸੁਆਮੀ ਨੂੰ ਕੀ ਆਖੀਏ ਅਤੇ ਕੀ ਬੋਲੀਏ ਅਤੇ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਨਿਰਦੋਸ਼ ਸਾਬਤ ਕਰੀਏ? ਪਰਮੇਸ਼ਰ ਨੇ ਤੁਹਾਡੇ ਦਾਸਾਂ ਦੀ ਬੁਰਿਆਈ ਲੱਭ ਲਈ ਹੈ।
ਸੀ ਉਹ ਉਹ ਕਹਿੰਦਾ ਇਹ ਚੀਜ਼, ਪਰ ਸਮਝਾਉਂਦਾ ਨਹੀਂ ਉਹ ਕਾਹਦੇ ਬਾਰੇ ਗੱਲ ਕਰ ਰਿਹਾ। ਵੇਖੋ, ਅਸੀਂ ਆਪਣੇ ਸੁਆਮੀ ਦੇ ਗੁਲਾਮ ਹਾਂ, ਅਸੀਂ ਵੀ ਅਤੇ ਉਹ ਵੀ ਜਿਸ ਦੇ ਕੋਲੋਂ ਇਹ ਪਿਆਲਾ ਲੱਭਿਆ ਹੈ। ਕਹਿੰਦਾ ਅਸੀਂ ਸਾਰੇ ਇਕੱਠੇ ਗੁਲਾਮ ਹੋਵਾਂਗੇ, ਰਾਈਟ? ਪਰ ਯੂਸਫ ਨੇ ਆਖਿਆ, ਇਹ ਕੰਮ ਮੇਤੋਂ ਦੂਰ ਹੋ ਹੋਵੇ। ਉਹ ਮਨੁੱਖ ਜਿਸ ਦੇ ਕੋਲੋਂ ਪਿਆਲਾ ਲੱਭਿਆ ਹੈ, ਉਹ ਹੀ ਮੇਰਾ ਗੁਲਾਮ ਹੋਊਗਾ, ਪਰ ਤੁਸੀਂ ਸਲਾਮਤ ਨਾਲ ਆਪਣੇ ਪਿਤਾ ਦੇ ਕੋਲ ਵਾਪਸ ਚਲੇ ਜਾਓ। ਸੀ ਉਹਨਾਂ ਨੂੰ ਮੌਕਾ ਦੇ ਰਿਹਾ ਦਿਖਾਉਣ ਲਈ, ਉਹ ਜਾ ਸਕਦੇ ਆ। ਤੇ ਫਿਰ ਯੂਸਫ ਨੂੰ ਪਤਾ ਲੱਗਣਾ ਕਿ ਇਹਨਾਂ ਨੂੰ ਸੱਚੀ ਆਪਣੇ ਭਰਾ ਦੀ ਪਰਵਾਹ ਆ ਛੋਟੇ ਦੀ ਜਾਂ ਨਹੀਂ, ਕਰਕੇ ਉਹਦੀ ਪਰਵਾਹ ਤਾਂ ਨਹੀਂ ਸੀ ਉਹਨਾਂ ਨੂੰ ਜਦੋਂ ਤੇਰਾਂ ਸਾਲ ਪਹਿਲਾਂ ਉਹਨੂੰ ਵੇਚਿਆ ਸੀ। ਔਰ ਐਕਚੁਅਲੀ ਨੋ, I think ਹੁਣ ਤੇਰਾਂ ਸਾਲ ਤਾਂ ਬੀਤ ਗਏ ਸੀ। ਐਕਚੁਅਲੀ ਨੋ, ਹੁਣ ਵੀਹ ਸਾਲ ਹੋ ਗਏ ਸੀ ਐਕਚੁਅਲੀ, ਕਿਉਂਕਿ ਤੇਰਾਂ ਸਾਲ ਤਾਂ ਉਹਨੂੰ ਫਰੌਨ ਦੇ ਮੂਹਰੇ ਖੜੇ ਹੋਣ ਨੂੰ, ਫਿਰ ਸੱਤ ਸਾਲ ਹੋਰ ਬੀਤੇ ਸੀ ਤੇ ਹੁਣ ਕਾਲ, ਸੋ ਘੱਟੋ ਘੱਟ ਵੀਹ ਸਾਲ ਹੋ ਗਏ। ਫਿਰ ਯਹੂਦਾ ਨੇ ਉਸ ਦੇ ਨੇੜੇ ਜਾ ਕੇ ਆਖਿਆ, ਮੇਰੇ ਸੁਆਮੀ ਜੀ, ਮੇਰੀ ਬੇਨਤੀ ਹੈ ਕਿ ਤੁਹਾਡਾ ਦਾਸ ਆਪਣੇ ਸੁਆਮੀ ਦੇ ਕੰਨਾਂ ਵਿੱਚ ਗੱਲ ਕਰੇ ਅਤੇ ਤੁਹਾਡਾ ਕ੍ਰੋਧ ਤੁਹਾਡੇ ਦਾਸ ਦੇ ਵਿਰੁੱਧ ਨਾ ਭੜਕੇ, ਕਿਉਂ ਜੋ ਤੁਸੀਂ ਫਰੌਨ ਦੇ ਸਮਾਨ ਹੋ। ਸੀ, ਫਰੌਨ ਦੇ ਸਮਾਨ ਹੋ। I think uh, in verse in eighteen, ਅਸੀਂ ਜੇ ਦੇਖਦੇ ਹਾਂ forty-four eighteen, you are like Pharaoh himself. ਸੀ ਜਿਹੜੀ ਯੀਸੂ ਨੂੰ ਥੋੜ੍ਹੀ ਜਿਹੀ ਗੱਲ ਦਰ- ਦਰਸਾਉਂਦੀ ਹੈ। ਓਕੇ, ਮੇਰੇ ਸੁਆਮੀ ਨੇ ਆਪਣੇ ਦਾਸਾਂ ਤੋਂ ਇਹ ਪੁੱਛਿਆ ਸੀ ਕਿ ਕੀ ਤੁਹਾਡਾ ਪਿਤਾ ਜਾਂ ਭਰਾ ਹੈ, ਅਤੇ ਅਸੀਂ ਆਪਣੇ ਸੁਆਮੀ ਨੂੰ ਆਖਿਆ ਸੀ ਕਿ ਸਾਡਾ ਬਜ਼ੁਰਗ ਪਿਤਾ ਹੈ ਅਤੇ ਉਸ ਦੀ ਬਿਰਧ ਅਵਸਥਾ ਦਾ ਇੱਕ ਛੋਟਾ ਪੁੱਤਰ ਹੈ ਅਤੇ ਉਸ ਦਾ ਭਰਾ ਮਰ ਗਿਆ ਹੈ ਅਤੇ ਉਹ ਆਪਣੀ ਮਾਤਾ ਦਾ ਇਕੱਲਾ ਹੀ ਹੈ। ਸੀ ਹੁਣ ਹੁਣ ਅਤੇ ਉਸ ਦਾ ਪਿਤਾ ਉਸ ਨੂੰ ਪਿਆਰ ਕਰਦਾ ਹੈ। ਸੀ ਉਹ ਹੁਣ ਯਹੂਦਾ ਦਿਖਾ ਰਿਹਾ ਹੈ। ਯਹੂਦਾ ਨੇ ਇਹ ਸਾਜ਼ਿਸ਼ ਘੜੀ ਸੀ ਪਹਿਲਾਂ ਯੂਸਫ ਨੂੰ ਵੇਚਣ ਦੀ। ਹੁਣ ਯਹੂਦਾ ਹੀ ਇਹ ਗੱਲ ਬੋਲਦਾ ਆ। ਸੋ ਸਭ ਤੋਂ ਬਦਲਿਆ ਦੱਸਦਾ ਉਹੋ ਹੀ ਮਨੁੱਖ ਹੈ ਜਿਹੜਾ ਜਿਹਨੇ ਇਹ ਸਾਜ਼ਿਸ਼ ਪਹਿਲਾਂ ਹੀ ਘੜੀ ਸੀ ਉਹਨੂੰ ਵੇਚਣ ਦੀ, ਦੂਜਿਆਂ ਨੇ ਤਾਂ ਮਾਰਨ ਦੀ। I mean, that's a bit different, ਪਰ ਯਹੂਦਾ ਨੇ ਕਿਹਾ ਸੀ ਅਸੀਂ ਮਾਰੀਏ ਨਾ, ਸਾਡਾ ਭਰਾ ਆ, ਰਾਈਟ? ਸੋ ਹੁਣ ਉਹਦੇ ਮੂੰਹੋਂ ਸੁਣ ਕੇ ਕਿ ਉਹ ਬੈਨਯਾਮੀਨ ਦਾ ਕਿੰਨਾ ਮੁੱਲ ਪਾ ਰਿਹਾ ਆ, ਕਿੰਨੀ ਕੀਮਤ ਪਾ ਰਿਹਾ ਆ, ਯੂਸਫ ਨੂੰ ਹੁਣ ਯਕੀਨ ਹੋ ਰਿਹਾ ਹੈ ਕਿ ਉਹ ਕੀ ਕਹਿ ਰਿਹਾ, ਰਾਈਟ? ਸੋ ਤੁਸੀਂ ਆਪਣੇ ਦਾਸਾਂ ਨੂੰ ਆਖਿਆ ਕਿ ਉਸ ਨੂੰ ਮੇਰੇ ਕੋਲ ਲਿਆਓ ਤਾਂ ਜੋ ਮੈਂ ਉਸ ਮੁੰਡੇ ਨੂੰ ਆਪਣੀਆਂ ਅੱਖਾਂ ਨਾਲ ਵੇਖਾਂ। ਤਾਂ ਅਸੀਂ ਆਪਣੇ ਸੁਆਮੀ ਨੂੰ ਆਖਿਆ ਕਿ ਮੁੰਡਾ ਆਪਣੇ ਪਿਤਾ ਨੂੰ ਛੱਡ ਨਹੀਂ ਸਕਦਾ, ਜੇਕਰ ਉਸ ਨੂੰ ਛੱਡ ਛੱਡੇ ਤਾਂ ਸਾਡਾ ਪਿਤਾ ਮਰ ਜਾਊਗਾ। ਫਿਰ ਤੁਸੀਂ ਆਪਣੇ ਦਾਸਾਂ ਨੂੰ ਆਖਿਆ ਸੀ ਕਿ ਜਦ ਤੱਕ ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਨਾ ਆਵੇ, ਤੁਸੀਂ ਮੇਰਾ ਮੂੰਹ ਫੇਰ ਨਾ ਵੇਖੋਗੇ। ਇਸ ਲਈ ਜਦ ਅਸੀਂ ਤੁਹਾਡੇ ਦਾਸ ਆਪਣੇ ਪਿਤਾ ਕੋਲ ਗਏ ਤਾਂ ਅਸੀਂ ਆਪਣੇ ਸੁਆਮੀ ਦੀਆਂ ਗੱਲਾਂ ਉਹਨੂੰ ਦੱਸੀਆਂ। ਤਦ ਸਾਡੇ ਪਿਤਾ ਨੇ ਆਖਿਆ ਕਿ ਮੁੜ ਕੇ ਜਾਓ ਅਤੇ ਥੋੜਾ ਅੰਨ ਸਾਡੇ ਨਾਲ ਸਾਡੇ ਲਈ ਲੈ ਆਓ। ਪਰ ਅਸੀਂ ਆਖਿਆ ਕਿ ਅਸੀਂ ਨਹੀਂ ਜਾ ਸਕਦੇ, ਜੇਕਰ ਸਾਡਾ ਛੋਟਾ ਭਰਾ ਸਾਡੇ ਨਾਲ ਹੋਵੇ ਤਾਂ ਹੀ ਅਸੀਂ ਜਾਵਾਂਗੇ, ਕਿਉਂ ਜੋ ਜਦ ਤੱਕ ਸਾਡਾ ਛੋਟਾ ਭਰਾ ਸਾਡੇ ਨਾਲ ਨਾ ਹੋਵੇ ਅਸੀਂ ਉਸ ਮਨੁੱਖ ਦਾ ਮੂੰਹ ਨਾ ਵੇਖ ਸਕਾਂਗੇ।
ਤਦ ਤੁਹਾਡੇ ਦਾਸ ਸਾਡੇ ਪਿਤਾ ਨੇ ਸਾਨੂੰ ਆਖਿਆ ਕਿ ਤੁਸੀਂ ਜਾਣਦੇ ਹੋ ਕਿ ਮੇਰੀ ਪਤਨੀ ਨੇ ਮੇਰੇ ਲਈ ਦੋ ਪੁੱਤਰਾਂ ਨੂੰ ਜਨਮ ਦਿੱਤਾ। ਹੁਣ ਉਹ ਕਲੀਅਰਲੀ ਦੱਸ ਰਹੇ ਆ ਕਿ ਉਹ ਦੋ, ਉਹ ਰੇਚਲ ਦੇ ਬੇਟੇ ਯੂਸਫ ਤੇ ਬੈਨਯਾਮੀਨ, ਯੂਸਫ ਜੋ ਉਹਨਾਂ ਦੇ ਮੋਹਰੇ ਆ, ਉਹਨਾਂ ਬਾਰੇ ਗੱਲ ਹੋ ਰਹੀ ਹੈ ਤੇ ਉਹਨਾਂ ਦਾ ਮੁੱਲ ਉਹ ਪਾ ਰਿਹਾ ਆ, ਉਹਨੂੰ ਦੱਸ ਰਿਹਾ, ਰਾਈਟ? ਉਹਨਾਂ ਵਿੱਚੋਂ ਇੱਕ ਤਾਂ ਮੈਨੂੰ ਛੱਡ ਕੇ ਚਲਾ ਗਿਆ ਅਤੇ ਮੈਂ ਮੰਨ ਲਿਆ ਕਿ ਉਹ ਸੱਚਮੁੱਚ ਪਾੜਿਆ ਗਿਆ ਹੈ ਅਤੇ ਮੈਂ ਉਸ ਨੂੰ ਹੁਣ ਤੱਕ ਨਹੀਂ ਵੇਖਿਆ। ਪਰ ਜੇਕਰ ਤੁਸੀਂ ਇਸ ਨੂੰ ਵੀ ਮੇਰੇ ਅੱਗੋਂ ਲੈ ਜਾਓਗੇ ਅਤੇ ਕੋਈ ਬਿਪਤਾ ਉਸ ਉੱਤੇ ਪੈ ਆ ਪਈ, ਤਾਂ ਤੁਸੀਂ ਮੈਨੂੰ ਇਸ ਬੁਢਾਪੇ ਵਿੱਚ ਦੁੱਖ ਨਾਲ ਪਤਾਲ ਵਿੱਚ ਉਤਾਰੋਗੇ। ਹੁਣ ਜਦ ਮੈਂ ਤੁਹਾਡੇ ਦਾਸ ਆਪਣੇ ਪਿਤਾ ਦੇ ਕੋਲ ਜਾਵਾਂ ਅਤੇ ਇਹ ਮੁੰਡਾ ਨਾਲ ਨਾ ਹੋਵੇ, ਤਾਂ ਕਿਉਂ ਜੋ ਉਹਦੇ ਪ੍ਰਾਣ ਇਸ ਮੁੰਡੇ ਦੇ ਪ੍ਰਾਣਾਂ ਨਾਲ ਬੱਧੇ ਹੋਏ ਹਨ, ਅਤੇ ਜਦ ਉਹ ਵੇਖੇਗਾ ਕਿ ਉਹ ਇਹ ਮੁੰਡਾ ਸਾਡੇ ਨਾਲ ਨਹੀਂ ਹੈ, ਤਾਂ ਉਹ ਮਰ ਜਾਊਗਾ ਅਤੇ ਤੁਹਾਡੇ ਦਾਸ ਆਪਣੇ ਪਿਤਾ ਨੂੰ ਬੁਢਾਪੇ ਵਿੱਚ ਦੁੱਖ ਨਾਲ ਪਤਾਲ ਵਿੱਚ ਉਤਾਰਨਗੇ। ਕਿਉਂ ਜੋ ਤੁਹਾਡਾ ਦਾਸ ਆਪਣੇ ਪਿਤਾ ਨੂੰ ਇਹ ਆਖ ਕੇ ਇਸ ਮੁੰਡੇ ਦੇ ਦਾ ਜ਼ਿੰਮੇਵਾਰ ਹੋਇਆ ਹੈ ਕਿ ਜੇਕਰ ਮੈਂ ਉਸ ਨੂੰ ਤੇਰੇ ਕੋਲ ਨਾ ਲਿਆਵਾਂ ਤਾਂ ਮੈਂ ਸਦਾ ਤੱਕ ਆਪਣੇ ਪਿਤਾ ਦਾ ਪਾਪੀ ਹੋਵਾਂਗਾ। ਹੁਣ ਤੁਹਾਡਾ ਦਾਸ ਇਸ ਮੁੰਡੇ ਦੇ ਸਥਾਨ ਤੇ ਮੇਰੇ ਸੁਆਮੀ ਦਾ ਗੁਲਾਮ ਬਣ ਕੇ ਰਹੇਗਾ, ਪਰ ਇਸ ਮੁੰਡੇ ਨੂੰ ਆਪਣੇ ਭਰਾਵਾਂ ਦੇ ਨਾਲ ਵਾਪਸ ਜਾਣ ਦਿੱਤਾ ਜਾਵੇ। ਸਿਰਫ ਇੱਥੇ ਯਹੂਦਾ ਇਹ ਨਹੀਂ ਦਿਖਾ ਰਿਹਾ ਕਿ ਬੈਨਯਾਮੀਨ ਕੀਮਤੀ ਆ, ਉਹ ਕਹਿ ਰਿਹਾ ਕਿ ਮੈਂ ਇਹਦੀ ਥਾਂ ਲਵਾਂਗਾ, ਮੈਂ ਰਹੂੰਗਾ, ਇਹ ਜਾਊਗਾ। ਸੋ ਹੁਣ ਯਹੂਦਾ ਨੂੰ ਕਲੀਅਰ ਹੋ ਰਿਹਾ ਹੈ ਕਿ ਇਹਨਾਂ ਦੇ ਮਨ ਬਿਲਕੁਲ ਸਿਰਫ ਵਾਓ, ਸਿਰਫ ਬਦਲੇ ਨਹੀਂ ਪਰ ਉਲਟੇ ਗਏ, ਫੁੱਲ ਟਰਨ, ਵੀ ਕਿੱਥੇ ਇਹਨਾਂ ਨੇ ਮੈਨੂੰ ਵੇਚ ਕੇ ਕੱਢਿਆ ਸੀ, ਕਿੱਥੇ ਹੁਣ ਇਹੀ ਆਪ ਉਹਦੀ ਥਾਂ ਲੈਣ ਨੂੰ ਤਿਆਰ ਆ। Isn't that amazing? So ਇਹ ਕਿੰਨਾ ਕਲੀਅਰ ਹੋ ਰਿਹਾ ਕਿ ਉਹ ਬਦਲਿਆ, ਕਿਉਂਕਿ ਮੈਂ ਆਪਣੇ ਪਿਤਾ ਦੇ ਕੋਲ ਕਿਵੇਂ ਜਾਵਾਂ ਜੇਕਰ ਇਹ ਮੁੰਡਾ ਮੇਰੇ ਨਾਲ ਨਾ ਹੋਵੇ, ਅਜਿਹਾ ਨਾ ਹੋਵੇ ਕਿ ਉਹ ਬੁਰਿਆਈ ਜਿਹੜੀ ਮੇਰੇ ਪਿਤਾ ਉੱਤੇ ਆਊਗੀ ਮੈਨੂੰ ਵੇਖਣੀ ਪਵੇ। ਸੋ I think Yusuf ਨੂੰ ਹੁਣ ਸਪਸ਼ਟ ਹੋ ਗਿਆ ਤੇ ਅਸੀਂ ਦੇਖਾਂਗੇ ਅਗਲੇ ਅਧਿਆਇ ਵਿੱਚ ਕਿ ਜੋ ਦੇਖਣਾ ਚਾਹੁੰਦਾ ਸੀ ਉਹਨ ਉਹਨੇ ਦੇਖ ਲਿਆ। ਜੇ ਉਹਦਾ ਮਕਸਦ ਇਹ ਸੀ, ਲੱਗਦਾ ਹੈ ਕਿ ਉਹ ਇਹ ਸਮਝਣਾ ਚਾਹੁੰਦਾ ਸੀ ਕਿ ਉਹ ਬਦਲਿਆ ਜਾਂ ਨਹੀਂ। ਸੋ ਇੱਥੇ ਅਸੀਂ ਚੁਤਾਲੀਵਾਂ ਅਧਿਆਇ ਬੰਦ ਕਰਦੇ ਹਾਂ।